ਜਾਵੇ, ਸਾਡੀਆਂ ਜਿਹੜੀਆਂ ਤਨਖਾਹਾਂ ਵਾਧਾ ਕੀਤਾ ਜਾਵੇ, ਪਰ ਸਾਨੂੰ ਸਾਨੂੰ ਨਿਗੌਲਿਆਂ ਕੀਤਾ ਗਿਆ, ਕਿਉਂਕਿ ਅਸੀਂ ਚੌਵੀ ਘੰਟੇ ਡਿਊਟੀ ਕਰਦੇ ਹਾਂ। ਸਾਡੇ ਰਾਤ ਨੂੰ ਭਾਵੇਂ ਕੁਛ ਵੀ ਹੋ ਜੇ, ਅਸੀਂ ਉੱਤੇ ਪਹੁੰਚਦੇ ਹਾਂ। ਹੁਣ ਵੀਹ ਤਰੀਕ ਨੂੰ ਸਾਡੀ ਮੀਟਿੰਗ ਹੈਗੀ ਆ ਫਿਰ ਪੀ ਐਸ ਸੀ ਦੇ ਵਿੱਚ, ਅਤੇ ਉਸ ਵਿੱਚ ਜੋ ਵੀ ਮੀਟਿੰਗ ਹੋਊਗੀ, ਚਲੋ ਉਹ ਸਭ ਕੁਛ ਮੈਟਰ ਜਿਹੜਾ ਵਾ ਵੀ ਜੇ ਸੌਟ ਆਊਟ ਹੁੰਦਾ ਵਾ, ਅਸੀਂ ਜੋ ਸਾਡਾ ਪ੍ਰੋਟੈਸਟ ਚੱਲ ਰਿਹਾ ਵਾ ਉਸ ਨੂੰ ਖਤਮ ਕਰਕੇ ਅਤੇ ਨਵੇਂ ਸਿਰੋਂ ਡਿਊਟੀ ਜਿਹੜੀ ਆ ਚੱਲੂਗੀ। ਹਾਂਜੀ ਹਾਂਜੀ ਮੈਂ ਮਨਦੀਪ ਸਿੰਘ, ਆਪਣਾ ਜ਼ਿਲ੍ਹਾ ਪ੍ਰਧਾਨ tarn taran. ਅਤੇ ਮੰਗਾਂ ਸਾਡੀਆਂ ਇਹ ਆ ਵੀ ਸਾਡਾ ਪਹਿਲਾਂ ਵੀ ਲਾਡੋਵਾਲ ਵੀ ਇੱਕ ਪ੍ਰੋਟੈਸਟ ਹੋਇਆ ਸੀ, ਜਿਸ ਦੇ ਵਿੱਚ ਸਰਕਾਰ ਨੇ ਸਾਨੂੰ ਪੰਜ ਹਜ਼ਾਰ ਵਾਧਾ ਦਿੱਤਾ ਅਤੇ ਸਾਡੇ ਨਾਲ ਜਿਹੜੀ ਉਹ ਵਾਅਦਾ ਖਿਲਾਫੀ ਹੋਈ। ਉਸ ਤੋਂ ਬਾਅਦ ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਸੋਲਾਂ ਨਵੰਬਰ ਤੋਂ ਦੁਬਾਰਾ ਜਿਹੜਾ ਪ੍ਰੋਟੈਸਟ ਚੱਲਿਆ, ਕਲਮ ਛੋੜ ਹੜਤਾਲ, ਜਿਸ ਵਿੱਚ ਅਸੀਂ ਸਾਡੇ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਹੀ ਇਹ ਪ੍ਰੋਟੈਸਟ ਚੱਲਿਆ। ਅਤੇ ਉਸ ਤੋਂ ਇਲਾਵਾ ਵੀ ਸਾਡੀਆਂ ਮੀਟਿੰਗਾਂ ਵੀ ਹੋਈਆਂ ਹੁਣ ਤੱਕ, ਅਤੇ ਬਿਲਕੁਲ ਜਿਹੜੀਆਂ ਮੀਟਿੰਗਾਂ ਵਾ ਉਹ ਬੇਸਿੱਟਾ ਰਹੀਆਂ। ਅਤੇ ਅੱਜ ਸਾਡਾ ਜਿਹੜਾ ਮੀਟਿੰਗ ਦਾ ਇਹ ਮੇਨ ਪੁਆਇੰਟ ਇਹ ਆ ਵੀ ਸਾਡੀਆਂ ਹੁਣ ਵੀਹ ਤਰੀਕ ਨੂੰ ਸਾਡੀ ਮੀਟਿੰਗ ਹੈਗੀ ਆ ਫਿਰ ਪੀ ਐਸ ਸੀ ਦੇ ਵਿੱਚ, ਅਤੇ ਉਸ ਵਿੱਚ ਜੋ ਵੀ ਮੀਟਿੰਗ ਹੋਊਗੀ, ਚਲੋ ਉਹ ਸਭ ਕੁਛ ਮੈਟਰ ਜਿਹੜਾ ਵਾ ਵੀ ਜੇ ਸੌਟ ਆਊਟ ਹੁੰਦਾ ਵਾ, ਅਸੀਂ ਜੋ ਸਾਡਾ ਪ੍ਰੋਟੈਸਟ ਚੱਲ ਰਿਹਾ ਵਾ ਉਸ ਨੂੰ ਖਤਮ ਕਰਕੇ ਅਤੇ ਨਵੇਂ ਸਿਰੋਂ ਡਿਊਟੀ ਜਿਹੜੀ ਆ ਚੱਲੂਗੀ। ਅਦਰਵਾਈਜ਼ ਨਹੀਂ ਹੁੰਦਾ, ਇਹ ਤੋਂ ਇਲਾਵਾ ਸਾਡੀ ਜਿਹੜੀ ਆ ਪੰਜਾਬ ਪ੍ਰਧਾਨ ਉਹਨਾਂ ਨਾਲ ਗੱਲ ਹੋਈ ਆ, ਉਸ ਤੋਂ ਇਲਾਵਾ ਸਾਡਾ ਜਿਹੜਾ ਸੰਘਰਸ਼ ਆ ਹੋਰ ਤਿੱਖਾ ਹੋਊਗਾ। ਅਤੇ ਅੱਜ ਅਸੀਂ ਕੁਛ ਸਾਡੀ ਇੱਕ ਕਮੇਟੀ ਜਿਹੜੀ ਆ ਨਵੀਂ ਬਣੀ ਹੋਈ ਆ। ਪਹਿਲਾਂ ਜਿਹੜੀ ਕਮੇਟੀ ਸੀ, ਕੁਛ ਮੁਸ਼ਕਿਲਾਂ ਕਾਰਨ ਸਾਨੂੰ ਜਿਹੜੀ ਕਮੇਟੀ ਨਵੀਂ ਬਣਾਉਣੀ ਪਈ। ਅਤੇ ਅੱਜ ਬਾਕੀ ਜੋ ਚੱਲ ਰਿਹਾ ਵਾ, ਤੁਹਾਨੂੰ ਪਤਾ ਹੈ ਵੀ ਦਸ ਹਜ਼ਾਰ ਰੁਪਏ ਸਾਡੀ ਸੈਲਰੀ ਹੈਗੀ ਆ। ਮੋਣ ਮੇਨ ਮੁੱਖ ਮੰਗਾਂ ਇਹ ਆ ਵੀ ਸਾਨੂੰ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਪ੍ਰੋਟੈਸਟ ਚੱਲਿਆ ਹੋਇਆ ਸੀ, ਆਪਣਾ ਪ੍ਰੋਜੈਕਟ ਚੱਲ ਰਿਹਾ ਸੀ, ਜੋ ਸਰਕਾਰ ਦੁਆਰਾ ਇੱਕ ਜਗੀਰਤਾ ਹੈਲਥ ਕੰਪਨੀ ਨੂੰ ਮਤਲਬ ਠੇਕਾ ਦਿੱਤਾ ਗਿਆ। ਇਹ ਕਰਕੇ ਉਹਨਾਂ ਵੱਲੋਂ ਉਦੋਂ ਦੀਆਂ ਹੀ ਮਤਲਬ ਕੋਈ ਸਾਨੂੰ ਤਨਖਾਹ ਨਹੀਂ ਵਧਾਈ ਗਈ, ਨਿਗੂਣੀਆਂ ਤਨਖਾਹਾਂ ਸਾਨੂੰ ਡਿਊਟੀ ਕਰਨੀ ਪਈ। ਅੱਜ ਤੱਕ ਜਿਹੜੀ ਉਹ ਦਸ ਹਜ਼ਾਰ ਰੁਪਏ 'ਤੇ ਅਸੀਂ ਡਿਊਟੀ ਕਰ ਰਹੇ ਹਾਂ। ਅਤੇ ਮਹਿੰਗਾਈ ਦੇ ਯੁੱਗ ਵਿੱਚ ਤੁਹਾਨੂੰ ਪਤਾ ਹੈ ਵੀ ਘਰ ਦਾ ਗੁਜ਼ਾਰਾ ਕਿੱਥੋਂ ਚੱਲਦਾ ਹੈ। ਇਸ ਕਰਕੇ ਅਸੀਂ ਕਾਫੀ ਵਾਰ ਸਰਕਾਰ ਨੂੰ ਅਪੀਲ ਕੀਤੀ, ਕੰਪਨੀ ਨੂੰ ਅਪੀਲ ਕੀਤੀ ਵੀ ਸਾਡਾ ਜਿਹੜਾ ਵਾ ਮੰਗਾਂ ਨੂੰ ਮੰਨਿਆ ਜਾਵੇ, ਸਾਡੀਆਂ ਜਿਹੜੀਆਂ ਤਨਖਾਹਾਂ ਵਾਧਾ ਕੀਤਾ ਜਾਵੇ, ਪਰ ਸਾਨੂੰ ਸਾਨੂੰ ਨਿਗੌਲਿਆਂ ਕੀਤਾ ਗਿਆ, ਕਿਉਂਕਿ ਅਸੀਂ ਚੌਵੀ ਘੰਟੇ ਡਿਊਟੀ ਕਰਦੇ ਹਾਂ। ਸਾਡੇ ਰਾਤ ਨੂੰ ਭਾਵੇਂ ਕੁਛ ਵੀ ਹੋ ਜੇ, ਅਸੀਂ ਉੱਤੇ ਪਹੁੰਚਦੇ ਹਾਂ।
ਤੁਹਾਡੀ ਜਿਹੜੀ ਅੱਗੇ ਮੰਗ ਨਾ ਮੰਗੀ ਗਈ ਤੇ ਵੀਹ ਤਰੀਕ ਤੋਂ ਬਾਅਦ ਤੁਸੀਂ ਕੀ ਮਤਲਬ ਇਹਨਾਂ ਨੂੰ ਸਰਵਿਸ ਨੂੰ ਬੰਦ ਵੀ ਕਰ ਸਕਦੇ ਜੀ?
ਨਹੀਂ, ਉਹਦੇ ਵਿੱਚ ਸਾਡੀ ਸਟੇਟ ਕਮੇਟੀ ਨਾਲ ਗੱਲ ਹੋਈ ਆ, ਜੋ ਵੀ ਸਾਨੂੰ ਉੱਪਰੋਂ ਹੁਕਮ ਆਊਗਾ, ਕਿਉਂਕਿ ਸਾਡਾ ਸੋਲਾਂ ਨਵੰਬਰ ਤੋਂ ਤਾਂ ਸਾਡਾ ਕਲਮ ਛੋੜ ਹੜਤਾਲ ਚੱਲ ਹੀ ਰਹੀ ਆ। ਉਹਦੇ ਨਾਲ ਇਹ ਆ ਵੀ ਕੁਛ ਕੁਛ ਇਹ ਆ ਵੀ ਸਾਡੇ 'ਤੇ ਦਬਾਅ ਵੀ ਪਾਇਆ ਜਾ ਰਿਹਾ। ਜਿਸ ਤਰ੍ਹਾਂ ਮੈਂ ਸੀ, ਮੈਂ ਸੋਲਾਂ ਨਵੰਬਰ ਤੋਂ ਪ੍ਰੋਟੈਸਟ ਕੀਤਾ ਅਤੇ ਸਾਡੀ ਆਵਾਜ਼ ਨੂੰ ਵੀ ਦੱਬਿਆ ਜਾ ਰਿਹਾ ਵਾ ਵੀ ਮੈਨੂੰ ਟਰਮੀਨੇਟ ਕੀਤਾ ਹੋਇਆ ਵਾ ਤੀਹ ਨਵੰਬਰ ਦਾ, ਅਤੇ ਅਜੇ ਤੱਕ ਮੈਂ ਘਰ ਹੀ ਹਾਂ।
ਇਹ ਕਰਕੇ ਇਸ ਤਰ੍ਹਾਂ ਹੀ ਸਾਡੇ ਇੱਕ ਸੌ ਸੱਤਰ ਬੰਦੇ ਕੱਢੇ ਗਏ ਆ ਵੀ ਜਿਹੜੇ ਆਪਦੇ ਆਵਾਜ਼ ਨਾ ਚੁੱਕਣ। ਅਤੇ ਇਸ ਤਰ੍ਹਾਂ ਹੋਰ ਵੀ ਸਾਨੂੰ ਹੋਰ ਵੀ ਗੱਲਾਂ ਤੋਂ ਦਬਾਇਆ ਜਾ ਰਿਹਾ ਵਾ ਵੀ ਤੁਸੀਂ ਅਗਾਂਹ ਪ੍ਰੋਟੈਸਟ ਨਾ ਕਰੋ, ਕਿਉਂਕਿ ਪ੍ਰੋਟੈਸਟ ਕਰਨਾ ਸਾਡਾ ਸੰਵਿਧਾਨ ਤੌਰ 'ਤੇ ਹੱਕ ਆ ਅਤੇ ਅਸੀਂ ਕਰਦੇ ਰਵਾਂਗੇ।
ਹਾਂਜੀ, ਮੈਂ tarn taran ਡਿਸਟ੍ਰਿਕਟ ਤੋਂ ਡਰਾਈਵਰ ਹਾਂ ਜੀ, ਆਪਣਾ tarn taran ਸਿਵਲ ਵਾਲੀ ਗੱਡੀ ਤੋਂ ਰਿਸ਼ਪਾਲ ਸਿੰਘ। ਬਾਕੀ ਸਰ ਵੀ ਸਾਡੀ ਹੜਤਾਲ ਜਿਹੜੀ ਇਹ ਚੱਲਦੀ ਪਈ ਹੈ ਕਾਫੀ ਚਿਰ ਤੋਂ। ਹੁਣ tarn taran ਤੋਂ ਵੀਹ ਤਰੀਕ ਤੋਂ ਮੀਟਿੰਗ ਤੋਂ ਬਾਅਦ ਇਹਨਾਂ ਨੇ ਵੇਖੋ ਵੀ ਦੋ ਮਹੀਨੇ ਹੋ ਗਏ, ਸਾਡੀ ਸੈਲਰੀ ਵੀ ਨਹੀਂ ਆਈ ਅਜੇ, ਔਰ ਕਿ ਦੂਜਾ ਮਹੀਨਾ ਉਹ ਚੱਲਿਆ ਵਾ, ਅਤੇ ਜਿਹੜੇ ਵਿਚਾਰੇ ਪਹਿਲਾਂ ਬੈਠੇ ਉਹਨਾਂ ਦੀ ਚਾਰ ਪੰਜ ਮਹੀਨਿਆਂ ਤੋਂ ਸੈਲਰੀ ਨਹੀਂ ਆ ਰਹੀ। ਕਾਫੀ ਤੰਗ ਪਰੇਸ਼ਾਨ ਕਰਦੀ ਪਈ ਹੈ ਕੰਪਨੀ। ਅਤੇ ਹੁਣ ਸਾਰੇ ਜਣਿਆਂ ਨੇ ਇਹ ਸਲਾਹ ਕੀਤੀ ਹੈ ਆਪਣਾ ਇਕੱਠੇ ਹੋ ਕੇ ਵੀ ਆਪਾਂ ਵੀ ਵੀਹ ਤਰੀਕ ਤੋਂ ਬਾਅਦ ਕੋਈ ਮਤਲਬ ਐਕਸ਼ਨ ਲੈ ਸਕਦੇ ਹਾਂ ਆਪਾਂ ਕੰਪਨੀ ਦਾ।
ਕਿਸ ਤਰ੍ਹਾਂ ਦਾ ਐਕਸ਼ਨ ਲੈ ਸਕਦੇ ਹੋ?
ਐਕਸ਼ਨ ਜੀ ਵੇਖੋ, ਜਿੱਦਾਂ ਇਹ ਵੀਰ ਜੀ ਹੁਣਾਂ ਤੁਹਾਨੂੰ ਦੱਸਿਆ ਸਾਡੇ ਪ੍ਰਧਾਨ ਸਾਹਿਬ ਨੇ, ਉਹਦੇ ਮਤਲਬ ਜੋ ਵੀ ਮਤਲਬ ਜੋ ਇਹ ਕਹਿਣਗੇ, ਸਟੇਟ ਕਮੇਟੀ ਕਹਿਣਗੇ, ਉਹਦੇ ਨਾਲ ਆਪਾਂ ਚੱਲਾਂਗੇ।
ਇੱਕ ਪਾਸੇ ਭਗਵੰਤ ਮਾਨ ਸਰਕਾਰ ਵੱਲੋਂ ਸਿਹਤ ਸੇਵਾਵਾਂ ਵਿੱਚ ਲਗਾਤਾਰ ਸੁਧਾਰ ਕਰਨ ਲਈ ਦਿਨ ਰਾਤ ਇੱਕ ਕੀਤੀ ਜਾ ਰਹੀ ਹੈ, ਉਧਰ ਦੂਜੇ ਪਾਸੇ ਸਾਲ ਦੋ ਹਜ਼ਾਰ ਗਿਆਰਾਂ ਦੌਰਾਨ ਐਮਰਜੈਂਸੀ ਸੇਵਾਵਾਂ ਦੌਰਾਨ ਮਰੀਜ਼ਾਂ ਨੂੰ ਸਹੂਲਤ ਦੇਣ ਲਈ ਸ਼ੁਰੂ ਕੀਤੀ ਗਈ ਇੱਕ ਸੌ ਅੱਠ ਐਂਬੂਲੈਂਸ ਅ, ਅ, ਪ੍ਰਭਾਵਿਤ ਹੁੰਦੀ ਨਜ਼ਰ ਆ ਰਹੀ ਹੈ। ਇਸੇ ਲੜੀ ਦੇ ਤਹਿਤ ਜ਼ਿਲ੍ਹਾ tarn taran ਵਿੱਚ ਇੱਕ ਸੌ ਅੱਠ ਕਰਮਚਾਰੀਆਂ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕਰਦੇ ਹੋਏ ਆਪਣੀਆਂ ਵੱਖ-ਵੱਖ ਮੰਗਾਂ, ਜਿਨ੍ਹਾਂ ਵਿੱਚ ਲਗਾਤਾਰ ਦਸ ਹਜ਼ਾਰ ਰੁਪਏ ਉਹਨਾਂ ਨੂੰ ਤਨਖਾਹ ਦੇਣ ਤੋਂ ਲੈ ਕੇ ਮੰਗ ਨੂੰ ਲੈ ਕੇ ਪੰਜ ਹਜ਼ਾਰ ਰੁਪਇਆ ਵਾਧਾ ਕਰਨ ਦਾ ਐਲਾਨ ਕੀਤਾ ਗਿਆ ਸੀ, ਉਹ ਅੱਜ ਤੱਕ ਪੂਰਾ ਨਹੀਂ ਹੋਣ ਦੇ ਚੱਲਦਿਆਂ ਉਹਨਾਂ ਵੱਲੋਂ ਕਲਮ ਛੋੜ ਹੜਤਾਲ ਬੀਤੇ ਨਵੰਬਰ ਮਹੀਨੇ ਤੋਂ ਜਾਰੀ ਹੈ। ਹੁਣ ਇਸ ਦਾ ਕਰਮਚਾਰੀਆਂ ਵੱਲੋਂ ਆਉਣ ਵਾਲੀ ਵੀਹ ਫਰਵਰੀ ਨੂੰ ਅਲਟੀਮੇਟਮ ਦਿੰਦੇ ਹੋਏ ਮੰਗਾਂ ਜਲਦ ਮੰਨਣ ਲਈ ਅਪੀਲ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਅਗਰ ਸਰਕਾਰ ਨਹੀਂ ਮੰਗਾਂ ਮੰਨਦੀ ਤਾਂ ਇਹਨਾਂ ਦਾ ਸੰਘਰਸ਼ ਤਿੱਖਾ ਚੱਲਦੇ ਕਰਦਿਆਂ ਹੋਇਆਂ ਚੱਕਾ ਜਾਮ ਤੱਕ ਵੀ ਕੀਤਾ ਜਾ ਸਕਦਾ ਹੈ, ਜਿਸ ਦਾ ਅਸਰ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਵੀ ਪੈਂਦਾ ਨਜ਼ਰ ਆਵੇਗਾ। ਰਮਨ ਚਾਵਲਾ, ਜਗਬਾਣੀ ਟੀਵੀ, tarn taran.